ਆਪਰੇਸ਼ਨ ਤੋਂ ਬਾਅਦ ਕਿੱਦਾਂ?
ਆਪਰੇਸ਼ਨ ਤੋਂ ਬਾਅਦ ਕੋਈ ਗਾਰੰਟੀ?
ਗਾਰੰਟੀ ਤਾਂ ਵੀ ਕੋਈ ਨਹੀਂ।
ਕੁਛ ਨਹੀਂ ਹੈ। ਤੇ ਮੈਂ ਕਹਿੰਦੀ ਸਾਂ, ਮੇਰਾ ਇੱਕ ਹੀ ਬੇਟਾ ਹੈ, ਮੈਂ ਆਪਦੇ ਹੱਥਾਂ ਨਾਲ ਆਪਦੇ ਬੇਟੇ ਨੂੰ ਨਾ ਵਿਆਹਾਂ।
ਨਹੀਂ ਛੋੜੂੰਗਾ, ਨਹੀਂ ਛੋੜੂੰਗਾ।
ਕਿਹਦੇ ਕਿਹਦੇ ਚ?
ਇਹਨਾਂ ਦੇ ਸਾਰੇ ਪਰਿਵਾਰ ਚ।
ਅੱਜ ਇਸੇ ਕਰਕੇ ਸਾਰਾ ਪਰਿਵਾਰ ਮੰਗਵਾਇਆ ਮੈਂ।
ਇਹ ਹੁੰਦਾ ਹੀ।
ਹਾਂ।
ਮੈਨੂੰ ਤਾਂ ਛੱਡ ਦੋ।
ਸਾਰੇ ਪਰਿਵਾਰ ਨੂੰ ਛੱਡ। ਕੀ ਕੀ ਰੋਗ ਲਾਏ ਸਾਰੇ ਪਰਿਵਾਰ ਨੂੰ?
ਬੱਚੇ ਦੀ ਅੱਖਾਂ ਮੈਂ ਚਮਕਾਣਾ।
ਅੱਛਾ।
ਉਹਦੀ ਗਰਦਨ ਤੇ ਚੜ੍ਹਾ ਹੋਇਆ।
ਅੱਛਾ।
ਤੇ ਇਹਦਾ ਦਿਮਾਗ ਪਕੜਾ ਹੋਇਆ ਹੈ।
ਇਹਦਾ?
ਹਾਂ, ਇਹਨੂੰ ਦਵਾਈ ਖਵਾਉਂਦਾ ਪਿਆ, 20 ਸਾਲ ਹੋ ਗਏ ਨੇ।
ਦਿਮਾਗ ਦੀ?
ਹਾਂ, ਘਾਹ ਲੱਗਣ ਨਹੀਂ ਦੇਣਾ, ਐਵੇਂ ਖਾਧੀ ਜਾਣਾ।
ਆਹੋ, ਨਾਲੇ ਦਿਮਾਗ ਦੀ ਤੇ ਦਵਾਈ ਹੈ ਹੀ ਨਹੀਂ ਕੋਈ।
ਗੁੱਡੀਆ ਤੇ ਸਾਰਾ ਸਰੀਰ ਪਕੜਾ ਹੈ। ਗੁੱਡੀਆ ਸਾਰਾ ਸਰੀਰ।
ਪਤਾ ਹੁਣ ਤੇਰਾ ਐਂਡ ਆ ਗਿਆ।
ਇਹਦੀ ਜ਼ਮੀਨ ਸਾਰੀ ਪਕੜੀ ਦੀ ਹੈ।
ਅੱਛਾ।
ਇਹਦਾ ਘਰ ਪਕੜਾ ਵੇ, ਇਹਨੂੰ ਗਰੀਬੀ ਚ ਸੱਟਿਆ ਵੇ। ਕੁਛ ਨਹੀਂ ਦੇਣਾ ਇਹਨੂੰ ਮੈਂ।
ਤੇਰੇ ਕੋਲ ਦੇਣ ਦੀ ਕੀ ਤਾਕਤ? ਅੱਖਾਂ ਖੋਲ੍ਹ ਕੇ ਗੱਲ ਕਰ।
ਕੁਛ ਨਹੀਂ ਦੇਊਂਗਾ ਮੈਂ।
ਤੇਰੇ ਕੋਲੇ ਕੀ ਤਾਕਤ ਦੇਣ ਦੀ ਓਏ?
ਇਹਨੂੰ ਮੈਂ ਕਬਾੜ ਹੀ ਬਣਾ ਦਿੱਤਾ ਸਾਰਾ।
ਹੁਣ ਯਿਸੂ ਆਇਆ ਇਹਦੇ ਜੀਵਨ 'ਚ।
ਇਹਦਾ ਘਰ ਮੈਂ ਖਿਲੇ
ਸੋਨਾ ਬਣਾਉਣ ਲਈ, ਸੋਨਾ ਬਣਾਉਣ ਲਈ।
ਇਹਦਾ ਘਰ ਖਿਲੇ ਖਾਨ ਕਰ।
ਮਹਾਂ ਸਾਮਰੱਥ ਆਈ ਰੋਂਦੇ।
ਪਤਾ ਤੁਸੀਂ ਚਲੇ ਗਏ ਜੇ ਸਾਡੇ ਘਰੇ, ਰਾਤ ਨੂੰ 4 ਘੰਟੇ ਮੇਰੇ ਨਾਲ ਗੱਲਾਂ ਕੀਤੀਆਂ, ਮੈਂ ਨਹੀਂ ਜਾਊਂਗਾ। ਮੈਂ ਕਿਹਾ, ਤੁਸੀਂ ਕਿਹਾ ਮੈਂ ਜਾ ਤੈਨੂੰ ਕੱਢਣ ਆਇਆ।
ਹਾਂ।
ਕੱਢਣ ਆਇਆ ਤੂੰ। 4 ਘੰਟੇ ਬੈਠਾ, ਇਹਦੇ ਪੇਕੇ ਪਰਿਵਾਰ ਵਿੱਚ ਵੀ ਤੂੰ ਗਿਆ।
ਅੱਛਾ।
ਉਹਨਾਂ ਨੂੰ ਕਹਿੰਦਾ, ਮੈਂ ਉਹਨਾਂ ਨੂੰ ਵੀ ਛੁਡਵਾਊਂਗਾ।
ਚੱਲ ਛੱਡ ਇਹਨਾਂ ਨੂੰ, ਮੈਂ ਮਹਾਂ ਸਾਮਰੱਥ ਇੰਪਾਰਟ ਕਰਦਾ ਇਹਨਾਂ ਦੇ ਅੰਦਰ।
ਨਹੀਂ ਆਵਣ।
ਚੱਲ ਆਊਟ ਇੱਕ ਚੋਂ, ਚੱਲ ਦੂਸਰੇ ਚੋਂ, ਚੱਲ ਔਰ ਚੱਲ ਤੀਸਰੇ ਚੋਂ। ਆਊਟ। ਸਦਾ ਲਈ, ਸਦਾ ਲਈ, ਸਦਾ ਲਈ ਰਿਮੂਵ।
ਡਾਕਟਰ ਆਪਰੇਸ਼ਨ ਦੱਸਦੇ ਸੀਗੇ।
ਹਾਂਜੀ।
ਆਪਰੇਸ਼ਨ ਤੋਂ ਬਾਅਦ ਵੀ ਕੋਈ ਗਾਰੰਟੀ ਨਹੀਂ।
ਗਾਰੰਟੀ ਨਹੀਂ ਕੋਈ।
ਪਰ ਇੱਥੇ ਆਉਂਦੇ ਨੂੰ।